ਸਾਡੀ ਜੁਆਇੰਟ ਟੀਮ ਸੀਗੀ ਐਸਟੀਐਫ ਨਾਲ ਤੇ ਡਰੱਗ ਟੀਮ। ਅਸੀਂ ਜੁਆਇੰਟਲੀ ਇੰਸਪੈਕਸ਼ਨਸ ਕੀਤੀਆਂ। ਪਹਿਲਾਂ ਤਾਂ 21st ਨੂੰ, 21st Jan ਨੂੰ, ਉਸ ਦਿਨ ਤਿੰਨ ਫਰਮਾਂ 'ਚ ਇੰਸਪੈਕਸ਼ਨ ਕੀਤੀ। ਫਸਟ ਸੀਗੀ ਪੀਕੇ ਮੈਡੀਕਲ ਏਜੰਸੀ, ਸੈਕਿੰਡ ਸੀਗੀ ਨਿਤਿਨ ਮੈਡੀਕਲ ਏਜੰਸੀ ਔਰ ਥਰਡ ਸੀਗੀ ਜੇਐਸ ਫਾਰਮਾਸਿਊਟੀਕਲਸ। ਫਸਟ ਜਦੋਂ ਪੀਕੇ ਮੈਡੀਕਲ ਏਜੰਸੀਜ਼ ਦੀ ਚੈਕਿੰਗ ਕੀਤੀ ਗਈ, ਉੱਥੇ ਸਾਨੂੰ ਇਤਰਾਜ਼ਯੋਗ ਦਵਾਈ, ਜੋ ਕਿ ਉਹ ਨਹੀਂ ਵੇਚ ਸਕਦੇ, ਨਸ਼ੀਲੀਆਂ ਦਵਾਈਆਂ ਦੇ ਤੌਰ ਤੇ ਵਰਤੀ ਜਾ ਰਹੀ ਹੈ, 35 ਤਰ੍ਹਾਂ ਦੀ ਦਵਾਈ ਸਾਨੂੰ ਉੱਥੋਂ ਰਿਕਵਰ ਹੋਈ, ਜਿਹਦੇ ਵਿੱਚ ਪ੍ਰੀਗਾਬਾਲਿਨ ਤੇ ਟਪੈਂਟਾਡੋਲ ਵੀ ਸੀ। ਪ੍ਰੀਗਾਬਾਲਿਨ ਡੀਸੀ ਸਾਹਿਬ ਜੀ ਦੇ ਆਰਡਰਸ ਤੇ ਉਹ ਪ੍ਰੋਹਿਬਿਟ ਕੀਤੀ ਗਈ ਹੈ, ਇਸ ਲਈ ਉਹਨਾਂ ਤੇ 223 ਬੀਐਨਐਸਐਸ ਐਕਟ ਦਾ ਪਰਚਾ ਵੀ ਦਰਜ ਹੋ ਗਿਆ।
ਮੈਮ, ਇਹ ਜਿਹੜੀ 150 ਜਾਂ ਤੇ ਤੋਂ ਉੱਪਰ ਸੀ, 75 ਤੋਂ ਉੱਪਰ ਸੀ?
75 ਤੋਂ ਉੱਪਰ ਵਾਲੀਆਂ ਸੀਗੀਆਂ, ਠੀਕ ਹੈ। ਤੇ ਉਸ ਦੇ ਮਾਲਕ ਉਸ ਟਾਈਮ ਪ੍ਰੈਜ਼ੈਂਟ ਨਹੀਂ ਸੀ, ਤੇ ਜੋ EMPLOYE ਸੀ ਰਜਤ, ਉਸ ਤੇ ਹੀ ਪਰਚਾ ਦਰਜ ਕੀਤਾ ਗਿਆ। ਇਸ ਦਾ ਮਾਲਕ ਪਵਨ ਕੁਮਾਰ ਸੀ। ਔਰ ਫਿਰ ਪਰਚਾ ਦਰਜ ਕਰਨ ਤੋਂ ਬਾਅਦ ਉਸ ਤੇ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਉਹਨਾਂ ਦੀ ਹਾਜ਼ਰੀ 'ਚ ਹੀ। ਦਵਾਈਆਂ ਅਸੀਂ ਇੱਕ ਡੱਬੇ ਵਿੱਚ ਦਵਾਈਆਂ ਪੈਕ ਕਰਕੇ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ।
ਤਰ੍ਹਾਂ ਦੀਆਂ ਦਵਾਈਆਂ, ਇਤਰਾਜ਼ਯੋਗ ਦਵਾਈਆਂ ਮਿਲੀਆਂ ਤੇ ਇਤਰਾਜ਼ਯੋਗ ਦਵਾਈਆਂ ਮਿਲੀਆਂ, ਇਸ ਕਰਕੇ ਉਹਨਾਂ ਤੇ ਵੀ ਡੀਸੀ ਸਾਹਿਬ ਦੇ ਹੁਕਮਾਂ ਕਰਕੇ ਪਰਚਾ ਦਰਜ ਕੀਤਾ ਗਿਆ। ਉੱਥੇ ਵੀ ਜੋ ਉਹਨਾਂ ਦਾ ਮਾਲਕ ਸੀ ਰਮਨ ਕੁਮਾਰ, ਉਹ ਉਸ ਟਾਈਮ ਮੌਕੇ ਤੇ ਪ੍ਰੈਜ਼ੈਂਟ ਨਹੀਂ ਸੀ, ਬਟ ਉਹਨਾਂ ਦਾ ਬੇਟਾ ਕੁਨਾਲ ਕਪੂਰ ਪ੍ਰੈਜ਼ੈਂਟ ਸੀ, ਇਸ ਲਈ ਉਸ ਤੇ ਪਰਚਾ ਵੀ ਦਰਜ ਕਰਵਾਇਆ ਗਿਆ। ਉਸ ਤੋਂ ਉੱਥੋਂ ਦਵਾਈਆਂ ਰਿਕਵਰ ਕਰਕੇ, ਸੀਜ਼ ਕਰਕੇ ਅਸੀਂ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਤੋਂ ਬਾਅਦ ਦੁਕਾਨ ਸੀਲ ਕੀਤੀ ਗਈ ਹੈ ਸਾਰਿਆਂ ਦੀ ਪ੍ਰੈਜ਼ੈਂਸ ਵਿੱਚ। ਤੇ ਜੋ ਜੋ ਕਿ ਥਰਡ ਫਰਮ ਸੀ ਜੇਐਸ ਫਾਰਮਾਸਿਊਟੀਕਲਸ, ਉਹਦਾ ਇੱਕ ਮਾਲਕ ਕੁਲਦੀਪ ਕੁਮਾਰ ਜੋ ਕਿ ਕਨਵਿਕਟ ਹੋ ਚੁੱਕਿਆ ਡਰੱਗ ਕੇਸ ਵਿੱਚ ਹੀ, ਔਰ ਦੂਸਰਾ ਗੁਰਮੁਖ ਕਪੂਰ ਜੋ ਕਿ ਪੀਓ ਡਿਕਲੇਅਰ ਹੋ ਚੁੱਕਿਆ ਕੋਰਟ ਵੱਲੋਂ।
ਜ਼ਬਤ ਕੀਤੀਆਂ ਦਵਾਈਆਂ ਤੇ ਵਿਭਾਗੀ ਕਾਰਵਾਈ
ਤਾਂ ਮੌਕੇ ਤੇ ਉਹ ਦੋਨੋਂ ਪ੍ਰੈਜ਼ੈਂਟ ਨਹੀਂ ਸੀ ਤੇ ਦੁਕਾਨ ਬੰਦ ਸੀ, ਇਸ ਲਈ ਉਸ ਨੂੰ ਉਸ ਦਿਨ ਸੀਲ ਕਰ ਦਿੱਤਾ ਗਿਆ। 22nd ਨੂੰ ਦੁਬਾਰਾ ਐਸਟੀਐਫ ਦੀ team, DSP STF and ASI Satpal ji and MC ਲਿੱਤੇ ਗਏ ਉੱਥੋਂ ਦੇ ਐਂਡ ਡਰੱਗ ਟੀਮ ਵੱਲੋਂ ਅਸੀਂ ਸਭ ਨੇ ਮਿਲ ਕੇ ਸੀਲ ਓਪਨ ਕੀਤੀ ਔਰ ਜੋ ਸ਼ਾਪ ਖੋਲ੍ਹੀ ਗਈ ਹੈ, ਉਹ ਕੁਨਾਲ ਕਪੂਰ ਜੋ ਕਿ ਗੁਰਮੁਖ ਕਪੂਰ ਦਾ ਭਤੀਜਾ ਹੈ, ਉਸ ਵੱਲੋਂ ਕੀਜ਼ ਲਿਆਂਦੀਆਂ ਗਈਆਂ ਤੇ ਸ਼ਾਪ ਨੂੰ ਮੌਕੇ ਤੇ ਓਪਨ ਕੀਤਾ ਗਿਆ। ਸ਼ਾਪ ਦੀ ਚੈਕਿੰਗ ਕੀਤੀ ਗਈ। ਸ਼ਾਪ ਦੀ ਚੈਕਿੰਗ ਦੌਰਾਨ ਕਾਫੀ ਦਵਾਈਆਂ ਮਿਲੀਆਂ ਜੋ ਕਿ ਜੈਸੇ ਪ੍ਰੀਗਾਬਾਲਿਨ ਔਰ ਟਪੈਂਟਾਡੋਲ, ਨਾਲ ਹੀ ਕੁਝ ਐਨਆਰਐਕਸ ਆਈਟਮ ਸੀ। ਇਸ ਫਰਮ ਦਾ ਲਾਇਸੈਂਸ ਵੀ ਐਕਸਪਾਇਰ ਹੋ ਚੁੱਕਿਆ ਸੀ ਤੇ ਇਸ ਤੇ ਅਸੀਂ 32 ਟਾਈਪਸ ਦੀਆਂ ਡਰੱਗਸ ਜੋ ਰਿਕਵਰ ਕੀਤੀਆਂ, ਉਹਨੂੰ ਅਸੀਂ ਆਪਣੀ ਸੀਜ਼ਰ ਆਪਣੇ ਕਬਜ਼ੇ ਵਿੱਚ ਲੈ ਲਿਆ ਡਰੱਗ ਐਕਟ ਦੇ ਤਹਿਤ, ਔਰ ਜੋ ਬਾਕੀ ਐਨਆਰਐਕਸ ਆਈਟਮ ਸੀਗੀਆਂ ਨਾਰਕੋਟਿਕਸ, ਉਹ ਐਸਟੀਐਫ ਟੀਮ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਉਹਨਾਂ ਤੇ ਐਨਡੀਪੀਐਸ ਦਾ ਕੇਸ ਰਜਿਸਟਰ ਕੀਤਾ ਗਿਆ।
ਡਰੱਗ ਐਕਟ ਦੇ ਤਹਿਤ।
ਤਾਂ ਮੈਮ, ਇਹਦੀ ਜਿਹੜੀ ਮਾਤਰਾ ਦੀ ਗੱਲ ਕੀਤੀ ਜਾਵੇ, ਜੀਐਸ ਦੀ ਜਿਹੜੀ ਹੈ ਸਭ ਤੋਂ ਵੱਡੀ ਮਾਤਰਾ ਦੇ ਵਿੱਚ ਦਵਾਈ ਹੈ, ਕਿੰਨੀ ਕੁ ਕੀਮਤ ਦੀ ਜਿਹੜੀ?
ਇਹ ਅਰਾਊਂਡ 1,08,57,000 ਹੈ ਅਮਾਉਂਟ ਇਸ ਦੀ।
ਇੱਕ ਇੱਕ ਫਰਮ ਦੀ ਹੈ?
ਇੱਕ ਫਰਮ ਜੀਐਸ ਫਾਰਮਾਸਿਊਟੀਕਲਸ ਸੀ, ਹਾਂਜੀ।
ਜੀਐਸ। ਤਾਂ ਤਕਰੀਬਨ ਜੇ ਗੱਲ ਕੀਤੀ ਹੈ ਤਾਂ 2 ਕਰੋੜ ਦੇ ਤਿੰਨਾਂ 'ਚ 2 ਕਰੋੜ ਦੇ ਲਗਭਗ।
ਨਹੀਂ, ਦੋ ਤਾਂ ਨਹੀਂ ਕਹਿ ਸਕਦੇ ਆਪਾਂ, ਲੱਖ ਦੀ ਹੋਈ ਹੈ ਰਿਕਵਰੀ, ਇਸ ਤੋਂ 1 ਕਰੋੜ ਕੁਛ ਦੀ ਹੋਈ ਹੈ ਰਿਕਵਰੀ।
ਪੰਜਾਬ ਗੌਰਮੈਂਟ ਵੱਲੋਂ ਨਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਆ ਨਾ, ਉਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਸਾਡੇ ਏਆਈਜੀ ਸ਼੍ਰੀ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਹੁਕਮ ਸੀ ਕਿ ਇਹ ਜਿਹੜੇ ਡਰੱਗ ਜਿਹੜੀਆਂ ਹੈਗੀਆਂ ਦੁਕਾਨਾਂ ਨੇ, ਇਹਨਾਂ ਦੀਆਂ ਕੈਮਿਸਟ ਸ਼ਾਪ ਨੇ, ਇਹਨਾਂ 'ਤੇ ਮਤਲਬ ਕੁਛ ਕੁ ਦੁਕਾਨਾਂ ਦੇ ਉੱਪਰ ਅਸੀਂ ਸਰਚ ਕਰਨੀ ਸੀਗੀ ਕਿ ਇਹ ਵਾਕਿਆ ਹੀ ਮਤਲਬ ਇਹ ਕੋਈ ਦਵਾਈਆਂ ਇੱਦਾਂ ਦੀਆਂ ਜਿਹੜੀਆਂ ਕੋਈ ਐਨਡੀ 'ਚ ਫੋਲ ਕਰਦੀਆਂ ਜਾਂ ਕਿੱਦਾਂ ਮਤਲਬ ਵੇਚ ਰਹੇ ਆ। ਇਸ ਦੇ ਤਹਿਤ ਅਸੀਂ ਇਹ ਮਤਲਬ ਪਰਸੋਂ ਕੁਛ ਕੁ ਕੈਮਿਸਟ ਸ਼ਾਪ ਜਿਹੜੀਆਂ ਹੈਗੀਆਂ ਨੇ, ਜਿਵੇਂ ਇੱਥੇ ਤਿੰਨ ਜਿਹੜੀਆਂ ਸ਼ਾਪ ਸੀਗੀਆਂ ਇਹਨਾਂ ਦੀਆਂ, ਗੁਰਮੁਖ ਕਪੂਰ ਅਤੇ ਰਮਨ ਕਪੂਰ ਅਤੇ ਪਵਨ ਕਪੂਰ, ਪਲੱਸ ਨਰਸਿੰਗ ਔਲਖ ਜਿਹੜਾ ਹੈਗਾ ਆਪਣਾ ਇਹਨਾਂ ਦੇ ਲਾਲਚੀਆਂ ਅਤੇ ਗੁਰੂ ਹਰਸਹਾਏ, ਇਹਨਾਂ 'ਤੇ ਅਸੀਂ ਡਰੱਗ ਇੰਸਪੈਕਟਰ ਦੀ ਟੀਮ ਲੈ ਕੇ ਸਾਡੀ ਆਪਣੀ ਐਂਟੀਐਫ ਦੀ ਟੀਮ ਨੂੰ ਅਸੀਂ ਨਾਲ ਲਾ ਕੇ ਕਾਰਵਾਈ ਸ਼ੁਰੂ ਕੀਤੀ ਸੀਗੀ।
ਜਿਹੜੀ ਕੱਲ੍ਹ ਦੀ ਮੁਕੱਦਮਾ ਨੰਬਰ 25 ਦਰਜ ਹੋਇਆ, ਇਹ ਹੋਇਆ ਗੁਰਮੁਖ ਕਪੂਰ ਸਨ ਆਫ ਮੁਲਕਰਾਜ ਤੇ ਇਹਨਾਂ ਦਾ ਇੱਕ ਪਾਰਟਨਰ ਹੈਗਾ ਜੀ ਕੁਲਦੀਪ ਕੁਮਾਰ। ਇਹ ਜੇਪੀ ਫਾਰਮਾਸਿਊਟੀਕਲ ਦੇ ਨਾਂ ਤੇ ਇਹਨਾਂ ਦੇ ਕੋਲ ਏਜੰਸੀ ਸੀਗੀ ਤੇ ਇਹ ਤੋਂ ਕੋਈ ਕਰੀਬ ਕਰੀਬ 1 ਕਰੋੜ 25 ਲੱਖ ਰੁਪਏ ਦੀ ਕੀਮਤ ਦੀਆਂ ਪਾਬੰਦੀਸ਼ੁਦਾ ਮੈਡੀਸਨਸ ਤੇ ਐਨਡੀ ਜਿਹੜੀਆਂ ਮੈਡੀਸਨ ਐਨਡੀ ਫਾਲ ਕਰਦੀਆਂ ਨੇ, ਉਹ ਸਾਨੂੰ ਰਿਕਵਰ ਹੋਈਆਂ ਨੇ।
ਸਰ, ਇਹ ਮੈਡੀਸਨ 'ਚ ਕੀ ਕੀ ਹੈਗਾ ਜੀ? ਇੰਜੈਕਸ਼ਨ ਨੇ, ਟੈਬਲੇਟਸ ਨੇ, ਕੀ ਕੁਝ ਨੇ?
ਇਹਦੇ 'ਚ ਸਾਰੀ ਤਰ੍ਹਾਂ ਦੇ ਜਿਹੜੇ ਦਾ ਪਾਬੰਦੀਸ਼ੁਦਾ, ਇਹ 'ਚ ਸਾਰੀ ਤਰ੍ਹਾਂ ਦੀਆਂ ਕਾਫੀ ਮਾਤਰਾ 'ਚ ਟੈਬਲੇਟ ਨੇ ਵੱਖ-ਵੱਖ ਤੇ ਕੈਪਸੂਲ ਨੇ, ਤੇ ਜਿਹੜਾ ਐਨਡੀ 'ਚ ਹੈ ਉਹਦੇ 'ਚ ਵੀ ਕੋਈ 300 ਦੇ ਕਰੀਬ ਕੈਪਸੂਲ ਆ ਤੇ ਕੋਈ 7100 ਦੇ ਕਰੀਬ ਜਿਹੜੀ ਇਹ ਗੋਲੀਆਂ ਨੇ।
ਸਰ, ਕੀ ਇਨਫੋਰਮੇਸ਼ਨ ਸੀਗੀ ਕਿ ਇਹ ਅੱਗੇ ਨਸ਼ੇ ਦੇ ਤੌਰ ਤੇ ਵੇਚਦੇ ਜਾਂ ਇਹਨਾਂ ਕੋਲ ਬਰਾਮਦ ਹੋਏ ਨੇ?
ਜਾਂ ਪਹਿਲਾਂ ਵੀ FIR
ਇਹ ਕੀ ਇਹਨਾਂ ਦੇ ਕੋਲ ਹੈਗਾ ਸੀਗਾ? ਕਿਉਂਕਿ ਇਹ ਲਾਇਸੈਂਸ ਵੀ ਹੈਗਾ ਸੀ ਇਹਨਾਂ ਦਾ?
ਹਾਂਜੀ, ਇਹ ਗੁਰਮੁਖ ਕਪੂਰ ਜੀ, ਇਹ ਤਿੰਨ ਤਿੰਨ ਬ੍ਰਦਰ, ਗੁਰਮੁਖ ਕਪੂਰ ਹੋ ਗਿਆ ਤੇ ਰਮਨ ਕਪੂਰ ਹੋ ਗਿਆ ਤੇ ਪਵਨ ਕਪੂਰ ਹੋ ਗਿਆ। ਇਹ ਕੈਮਿਸਟ ਦਾ ਹੀ ਕੰਮ ਕਰਦੇ ਆ, ਪਰ ਇਹਦੀ ਆੜ ਦੇ ਵਿੱਚ ਇਹ ਮਤਲਬ ਜਿਹੜੀਆਂ ਪਾਬੰਦੀਸ਼ੁਦਾ ਜਿਹੜੀਆਂ ਇਹ ਟੈਬਲੇਟ, ਕੈਪਸੂਲ ਆ ਤੇ ਐਨਡੀ ਨੂੰ ਜਿਹੜੀ ਫਾਲ ਕਰਦੇ ਜਿਹੜਾ ਸਮਾਨ ਮਿਲਿਆ, ਉਹ ਦੀ ਇਹ ਸੇਲ ਕਰਦੇ ਸੀਗੇ।
ਤੇ ਸਰ, ਇਹ ਜਿਹੜੇ ਕਪੂਰ ਹੈ, ਇਹ ਇੱਕ ਤਿੰਨੋਂ ਬ੍ਰਦਰ ਹੀ ਨੇ, ਇੱਕੋ ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ?
ਇੱਕੋ ਪਰਿਵਾਰ ਨਾਲ ਸੰਬੰਧਿਤ ਰੱਖਦੇ ਔਰ ਇਹਨਾਂ ਦੀਆਂ ਨਾਲ ਨਾਲ ਸ਼ਾਪਸ ਨੇ ਦੋਵਾਂ ਭਰਾਵਾਂ ਦੀਆਂ ਤੇ ਇਹਨਾਂ ਕੋਲ ਹੋਲਸੇਲ ਦੀ ਏਜੰਸੀ ਹੈ ਜੇਪੀ ਫਾਰਮਾਸਿਊਟੀਕਲ।
ਕੋਲ ਤਿੰਨ ਭਰਾ ਨੇ ਜੀ, ਦੋ?
ਇਹ ਤਿੰਨ ਭਰਾ ਨੇ ਜੀ।
ਤੇ ਸਰ, ਕਿੰਨੇ ਗ੍ਰਿਫਤਾਰ ਕਰ ਲਿੱਤੇ ਗਏ ਔਰ ਕਿੰਨੇ?
ਇਹਦੇ ਵਿੱਚੋਂ ਜਿਹੜਾ ਬੀਐਨਐਸ ਦੇ ਤਹਿਤ ਉਹ ਉਹਨਾਂ ਦਾ ਮੁਚਲਕਾ ਉਹ ਲੈ ਲਿਆ ਸੀਗਾ ਤੇ ਪਰ ਜਿਹੜੀ ਇਹਨਾਂ ਦੀ ਐਨਡੀ ਚ ਫਾਲ ਕਰਦਾ ਸੀ, ਮੁਕੱਦਮਾ ਸਾਡਾ ਸੀ ਏਐਨਟੀਐਫ ਮੋਹਾਲੀ ਆਪਣੇ ਥਾਣੇ ਦਰਜ ਕਰਾਇਆ ਕੱਲ੍ਹ। ਤੇ ਇਹਦੇ ਵਿੱਚ ਗੁਰਮੁਖ ਕਪੂਰ ਜਿਹੜਾ ਮੇਨ ਆ, ਇਹ ਅਸੀਂ ਸਵੇਰੇ ਇਹਦੀ ਅਰੈਸਟ ਪਾ ਲਈ ਹੈ, ਇਹਨੂੰ ਅਰੈਸਟ ਕਰ ਲਿਆ ਸੀ ਸਵੇਰੇ। ਤੇ ਇਹਨਾਂ ਦਾ ਜਿਹੜਾ ਨਾਲ ਦਾ ਪਾਰਟਨਰ ਆ, ਉਹ ਆਲਰੇਡੀ ਉਹ 7 ਸਾਲ ਦੀ ਸਜ਼ਾ ਜਿਹੜੀ ਉਹ ਕੱਟ ਰਿਹਾ।
ਸਰ, ਪਿੱਛੇ ਜਿਹੜੀਆਂ ਫੈਕਟਰੀਆਂ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ, ਗੋਦਾਮਾਂ ਦੀ ਜਾਂਚ ਕੀਤੀ ਜਾ ਰਹੀ, ਕਿਉਂਕਿ ਇਹ ਛੋਟੀ ਤਾਦਾਦ ਨਹੀਂ ਹੈ, ਕਰੋੜਾਂ ਰੁਪਏ ਦੀ ਲਾਗਤ ਦੀਆਂ ਗੋਲੀਆਂ ਨੇ। ਕਿ ਪਿੱਛੇ ਕੋਈ ਹੋ ਸਕਦਾ ਵੱਡਾ ਨੈਕਸਸ ਹੋਵੇ ਜਾਂ ਕੋਈ ਵੱਡੀ ਕੰਪਨੀ ਹੋਵੇ ਵਿੱਚ?
ਜੀ, ਇਹ ਅਸੀਂ ਨਾ ਗੁਰਮੁਖ ਕਪੂਰ ਨੂੰ ਸਵੇਰੇ ਅਜੇ ਅਰੈਸਟ ਕੀਤਾ ਤੇ ਇਹਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰ ਰਹੇ ਹਾਂ। ਇਹ ਤਾਂ ਅਸੀਂ ਰਿਮਾਂਡ ਲੈ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਅਸੀਂ ਲਿਆਵਾਂਗੇ, ਕਿੱਥੋਂ ਕਿੱਥੋਂ ਇਹ ਚੱਲ ਰਿਹਾ ਸੀ। ਇਹ ਹੋ ਸਕਦਾ ਪੋਸੀਬਿਲਿਟੀ ਹੈਗੀ ਹੈ ਵੀ ਕੋਈ ਫੈਕਟਰੀ ਜਿਹੜੀ ਹੈ ਜਾਂ ਕੋਈ ਇੱਦਾਂ ਦਾ ਕੋਈ ਗੋਡਾਊਨ ਇਹਨਾਂ ਦਾ ਕੋਈ ਹੋਰ ਮਿਲੇ।